ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਆ ਕਰੋ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਆਪਣੀ ਜਿਹੜੀ ਦੋਸਤੋ ਵਿਜ਼ਿਟ ਹੈਗੀ ਆ, ਪਿੰਡ ਵੱਡੇ ਸਭਰਾ ਹੈਗੀ ਆ, ਮਾਝੇ ਦੇ ਪਿੰਡ ਦੇ ਵਿੱਚ ਪਹੁੰਚਿਆ ਦੋਸਤੋ ਵੱਡੇ ਸਭਰਾ। ਵੀਰ ਗੁਰਸਾਹਿਬ ਦੇ ਨਾਲ ਗੱਲਬਾਤ ਕਰਾਂਗੇ ਦੋਸਤੋ। ਵੀਰ ਗੁਰਸਾਹਿਬ ਦੀਆਂ ਪਹਿਲਾਂ ਵੀ ਵੀਡੀਓ ਆਪਾਂ ਆਪਣੇ ਚੈਨਲ ਦੇ ਉੱਪਰ ਅਪਲੋਡ ਕੀਤੀਆਂ ਨੇ। ਪਸ਼ੂ ਜਿਹੜਾ ਦੋਸਤੋ ਖਾਸ ਤੌਰ ਤੇ ਜੇਕਰ ਗੱਲ ਕਰੀਏ ਤੇ ਗਾਵਾਂ ਦਾ ਵਪਾਰ ਹੈਗਾ, ਠੀਕ ਆ। ਗਾਵਾਂ ਵਿਕਰੀ ਵਾਲੀਆਂ ਤੁਹਾਨੂੰ ਇਸ ਘਰੋਂ ਮਿਲਦੀਆਂ ਰਹਿੰਦੀਆਂ ਨੇ, ਤੇ ਜਿਹੜੇ ਵੀਰ ਖਾਸ ਤੌਰ ਤੇ ਖਰੀਦਣੀਆਂ ਚਾਹਣ ਵਹਿੜਾਂ ਤੁਸੀਂ ਖਰੀਦ ਸਕਦੇ ਹੋ। ਜ਼ਿਆਦਾਤਰ ਕੰਮ ਜਿਹੜਾ ਦੋਸਤੋ ਸਟੇਟਾਂ, ਬਾਹਰਲੀਆਂ ਸਟੇਟਾਂ ਜਿਵੇਂ ਗੁਜਰਾਤ ਦੀ ਗੱਲ ਕਰ ਲਈਏ, ਮਾਲ ਜਿਹੜਾ ਜ਼ਿਆਦਾ ਜ- ਗੁਜਰਾਤ ਵਿੱਚ ਲੈ ਕੇ ਜਾਂਦੇ ਆ ਸੇਲ ਕਰਨ। ਆਨਲਾਈਨ ਡਿਲੀਵਰੀ ਆ। ਕਿਸੇ ਵੀਰ ਨੇ ਤੁਸੀਂ ਖਰੀਦਣੇ ਪਸ਼ੂ, ਦੋ ਚਾਰ ਵਹਿੜਾਂ ਜਾਂ ਦਸ ਵਹਿੜਾਂ ਖਰੀਦਣੀਆਂ ਨੇ, ਤੁਸੀਂ ਤਾਂ ਵੀ ਸੰਪਰਕ ਕਰ ਸਕਦੇ ਹੋ। ਜਿਹਨੇ ਘਰੇਲੂ ਇੱਕ ਅੱਧੀ ਵਹਿੜ ਖਰੀਦਣੀ ਆ, ਉਹ ਵੀ ਤੁਸੀਂ ਵੀਰ ਕੰਟੈਕਟ ਕਰ ਸਕਦੇ ਹੋ। ਅੱਜ ਘੱਟੋ ਘੱਟ ਵਹਿੜਾਂ ਜਿਹੜੀਆਂ ਦੋਸਤੋ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਘੱਟੋ ਘੱਟ ਵੀ ਸੱਤ ਨਗ ਹੋਣਗੇ, ਠੀਕ ਆ ਜੀ। ਤੇ ਜਿਨ੍ਹਾਂ ਦੇ ਵਿੱਚੋਂ ਤਕਰੀਬਨ ਹਾਫ ਸੂਈਆਂ ਨੇ ਤੇ ਹਾਫ ਤਕਰੀਬਨ ਗੱਭਣ ਆ ਹਜੇ। ਪੂਰੀ ਗੱਲਬਾਤ ਵੀਰ ਗੁਰਸਾਹਿਬ ਦੇ ਨਾਲ ਕਰਾਂਗੇ, ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਅੱਜ ਚੌਦਾਂ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਤਕਰੀਬਨ ਸਾਢੇ ਚਾਰ ਵਜੇ ਸ਼ਾਮ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਸਾਹਿਬ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਸਾਹਿਬ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਤੁਸੀਂ ਸੁਣਾਓ?
ਹੋਰ ਠੀਕ ਠਾਕ ਭਰਾ?
ਹਾਂ ਵਧੀਆ, ਤੁਸੀਂ ਸੁਣਾਓ?
ਬੜੀ ਤਿਆਰੀ ਤਿਊਰੀ ਚ ਅੱਜ ਕਿਤੇ ਗਏ ਸੀ ਜਾਂ ਹੈਗੇ ਆ ਜੀ?
ਨਹੀਂ ਨਹੀਂ, ਇਸ ਤਰ੍ਹਾਂ ਹੀ ਆ ਜੀ, ਤੁਰੇ ਫਿਰਦੇ ਰਹੀਦਾ ਜੀ।
ਅਹ ਚਲੋ ਚੰਗੀ ਗੱਲ ਹੈ।
ਹਾਂਜੀ ਹਾਂਜੀ।
ਤੇ ਗੁਰਸਾਹਿਬ ਭਾਈ, ਅੱਜ ਕਿੰਨੇ ਪਸ਼ੂ ਵਿਕਾਊ ਆ?
ਭਾਈ ਆਪਣੇ ਕੋਲ ਤਿੰਨ ਗੱਭਣਾਂ ਵਾ, ਤਿੰਨ ਸੂਈਆਂ ਵਾਂ।
ਅੱਛਾ ਜੀ, ਠੀਕ ਆ ਵੀਰ।
ਹਾਂਜੀ, ਚੰਗੀ ਕੁਆਲਿਟੀ ਦੀਆਂ ਮੱਛੀਆਂ ਵਾ, ਨਸਲ ਕੁਆਲਿਟੀ ਚੰਗੀ, ਬਹੁਤ ਸੋਹਣੀਆਂ ਜੀ।
ਹਾਂਜੀ, ਵਹਿੜਾਂ ਸਾਰੀਆਂ ਪੂਰੀ ਤਿਆਰੀ ਸ਼ਿਆਰੀ ਪੂਰੀ ਹੈ ਨਾ ਜੀ ਵਹਿੜਾਂ ਦੀ?
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣੀਆਂ ਜੀ, ਫੇਸ ਕੁਆਲਿਟੀ ਬਹੁਤ ਆ ਬੱਚੀਆਂ ਦੀ, ਫੇਸ ਕੁਆਲਿਟੀ।
ਹਾਂਜੀ, ਆਹ ਦੇਖੋ ਜੀ, ਠੀਕ ਆ। ਵਹਿੜਾਂ ਜਿਹੜੀਆਂ ਦੋਸਤੋ ਕਮਾਲ ਦੀਆਂ ਨੇ। ਪਹਿਲਾਂ ਦੂਜਣਾ ਆਹ ਤਾਂ ਤੀਜੇ ਸੂਬੇ ਤੱਕ ਵੀ ਮਿਲਦੀ ਆ, ਪਰ ਦੂਜਣਾ ਪਹਿਲਣਾ ਵੀ ਜ਼ਿਆਦੀਆਂ ਇਸ ਘਰੇ ਆਉਂਦੀਆਂ ਨੇ। ਆਓ ਕਰ ਲੈਂਦੇ ਹਾਂ ਗੱਲਬਾਤ, ਆਪਾਂ ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ, ਪ੍ਰੋਪਰ ਗੱਲਬਾਤ ਇਨਫੋਰਮੇਸ਼ਨ ਲੈ ਲੈਂਦੇ ਹਾਂ। ਵੀਰ ਗੁਰਸਾਹਿਬ, ਜਿਹੜੀ ਪਹਿਲੇ ਨੰਬਰ ਤੇ ਇਹ ਸਕਰੀਨ ਤੇ ਆਪਾਂ ਵਿਖਾ ਰਹੇ ਹਾਂ ਵੈੜ।
ਹਾਂਜੀ ਬਾਈ ਜੀ, ਇਹ ਦੋ ਦੰਦ ਆ ਸੰਧੂ ਸਾਹਿਬ, ਤੇ ਸੂਈ ਨੂੰ ਦੋ ਦਿਨ ਹੋਏ ਆ, ਗਿਆਰਾਂ ਬਾਰਾਂ ਲੀਟਰ ਇਹ ਬੋਲਾ ਵਾ, ਅਠਾਰਾਂ ਤੋਂ ਵੀਹ ਪਲੱਸ ਦੀ ਆਪਣੀ ਗਰੰਟੀ ਆ ਬਾਈ ਜੀ।
ਅੱਛਾ ਜੀ, ਹਾਂਜੀ, ਠੀਕ ਆ,
ਬਾਕੀ ਆਪਣੀ ਤਸੱਲੀ ਕਰੋ, ਦੋ ਟਾਈਮ ਤਿੰਨ ਟਾਈਮ ਆ ਕੇ ਇੱਥੇ ਰਹਿਣ ਸਹਿਣ ਦਾ ਪ੍ਰਬੰਧ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੋ ਬਾਈ ਜੀ।
ਠੀਕ ਹੈ ਵੀਰ। ਹੁਣ ਬੋਲਾ ਅਠਾਰਾਂ
ਵੱਛੀ ਆ ਹਾਂਜੀ, ਮਤਲਬ ਬੋਲਾ ਬਾਰਾਂ ਤੇਰਾਂ ਲੀਟਰ ਬੋਲਾ ਵਾ, ਬਾਕੀ ਵੱਛੀ ਮਗਰ ਆ ਤੇ ਪਰਸੋਂ ਦੀ ਸੂਈ ਅਠਾਰਾਂ ਵੀਹ ਪਲੱਸ ਦੀ ਆਪਣੀ ਉਮੀਦ ਹੈ ਜੀ, ਗਰੰਟੀ ਆ।
ਬਾਰਾਂ ਤੇਰਾਂ ਲੀਟਰ। ਹਾਂਜੀ, ਮਗਰ ਵੱਛੀ ਆ ਗਈ ਜੀ, ਦੋਂਦੀ ਆ, ਪਹਿਲਣ ਜਿਹੜੀ ਵੱਛੀ ਦੋਸਤੋ ਸੂਈ ਆ, ਠੀਕ ਆ।
ਹਾਂਜੀ ਹਾਂਜੀ, ਦੋ ਦੰਦ ਆ, ਫਾਰਮ 'ਚ ਵੱਛੀ ਨਿਕਲੀ,
ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ। ਬਾਰਾਂ ਤੇਰਾਂ ਤੇਰਾਂ ਦੇ ਦਰ- ਦਰਮਿਆਨ ਹੁਣ ਬੌਲਾ ਚੱਲਣ ਡਿਆ, ਤੀਜੇ ਦਿਨ ਦੇ ਵਿੱਚ ਪੈਰ ਆ, ਠੀਕ ਆ।
ਐਚ ਐਫ ਦੀ ਮਗਰ ਵੱਛੀ ਆ।
ਐਚ ਐਫ ਜਿਹੜੀ ਪਿਓਰ ਮਗਰ ਪੂਰੀ ਜਾਤ ਵਿੱਚ ਜਿਹੜੀ ਵੱਛੀ ਆ। ਆਹ ਵੈੜ ਦੀ ਜਿਹੜੀ ਫੇਸ ਕੁਆਲਿਟੀ ਦੇਖੋ, ਤੋੜ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾਉਣੇ ਆ। ਆਹ ਕਰੋ ਜੀ ਚੈੱਕ।
ਆਹ ਕਰੋ ਜੀ ਚੈੱਕ। ਠੀਕ ਆ, ਥਣ ਥੁਣ ਜਿਹੜਾ ਦੋਸਤੋ ਵਧੀਆ ਹੈਗਾ, ਬਿਲਕੁਲ ਮੁੱਠੀ ਵਾਲਾ ਥਣ ਆ ਤੇ ਹਵਾਨਾ ਜਿਹੜਾ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਫਿਕਸ ਆਰਡਰ ਆ। ਠੀਕ ਆ, ਤੇ ਕੱਦ ਕਾਠੀ ਜਿਹੜਾ ਵੈੜ ਦਾ ਪੂਰਾ, ਕਿਉਂਕਿ ਹਜੇ ਦੋਂਦੀ ਆ, ਮੂੰਹੋਂ ਦੋ ਦੰਦ ਆ। ਹਾਂਜੀ, ਘੁਮਾ ਲਈਏ ਜੀ। ਠੀਕ ਆ,
ਭਾਈ ਥਣਾਂ ਦੀ ਬਹੁਤ ਠੰਡੀ ਸੀਲ ਹੈ।
ਠੀਕ ਆ, ਸੀਲ ਸਲੱਗ ਪੂਰੀ ਆ ਵੇਖੋ। ਠੀਕ ਆ, ਜਿਵੇਂ ਮਰਜ਼ੀ ਹੱਥ ਉੱਤੇ ਲਾਈ ਜਾਓ, ਜਿਵੇਂ ਮਰਜ਼ੀ ਚਵਾਈ ਕਰ ਲਓ, ਵੰਗਾ ਪਾ ਲਓ ਨਾ ਪਾਵੋ ਦੋਸਤੋ, ਕੋਈ ਮੈਟਰ ਨਹੀਂ ਕਰਦਾ ਜਿਹੜਾ ਪਸ਼ੂ ਸੀਲ ਸਾਊ ਆ। ਠੀਕ ਆ, ਬਾਕੀ ਫਿਕਸ ਜੀ ਆਰਡਰ ਆ। ਹਵਾਨਾ ਵੇਖੋਗੇ ਦੋਸਤੋ, ਫਿਕਸ ਜੀ ਆਰਡਰ ਆ।
ਹਾਂਜੀ ਭਾਜੀ, ਬਿਲਕੁਲ ਠੰਡੀ ਹੈ, ਮੁੱਠੀ ਖਾਣੇ ਭਾਜੀ, ਖਾਣੇ ਬਹੁਤ ਸੋਹਣਾ ਲੱਗਾ।
ਆਹ ਲਓ ਜੀ। ਠੀਕ ਆ, ਤੇ ਗੁਰਸਾਹਿਬ ਵੀਰੇ ਕਿੰਨਾ ਵੱਛੀ ਦਾ ਮੁੱਲ ਕੀ ਕਰਦੇ?
ਇਹ ਭਾਜੀ ਆਪਣੀ ਸੱਠ ਹਜ਼ਾਰ ਰੁਪਏ ਦਾ ਮਿਲ ਗਿਆ।
ਸੱਠ ਹਜ਼ਾਰ ਦੀ।
ਹਾਂਜੀ, ਬਾਕੀ ਮਾਨਤਾਨ ਕਰਾਂਗੇ ਮੌਕੇ ਤੇ, ਮਾਨਤਾਨ ਕਰ ਦਾਂਗੇ ਬਾਈ।
ਤੇ ਦੁੱਧ ਕਿੰਨਾ ਕੁ ਚਵਾ ਦੂਗੀ ਤੁਹਾਡੇ ਹਿਸਾਬ ਨਾਲ?
ਅਠਾਰਾਂ ਤੋਂ ਵੀਹ ਪਲੱਸ ਆਰਾਮ ਨਾਲ ਚੱਲਦੀ।
ਠੀਕ ਆ,
ਹਾਂਜੀ, ਜਿੱਦਾਂ ਬਾਰਾਂ ਬਾਰਾਂ ਤੇਰਾਂ ਲੀਟਰ ਪੱਕਾ ਬੋਲਾ ਵਾ, ਨਸਲ ਕੁਆਲਿਟੀ ਦੇ ਹਿਸਾਬ ਨਾਲ ਭਾਜੀ ਅਠਾਰਾਂ ਤੋਂ ਵੀਹ ਪਲੱਸ ਆਰਾਮ ਨਾਲ ਦੁੱਧ ਚੋਊਗੀ।
ਹੂੰ ਜੀ, ਅਠਾਰਾਂ ਤੋਂ ਵੀਹ ਪਲੱਸ ਮਤਲਬ ਕਿ ਕਰਨਾ ਚਾਹੀਦਾ ਹੈ। ਵਹਿੜ ਚੰਗੀ ਹੈ ਦੋਸਤੋ, ਮੈਂ ਤੁਹਾਨੂੰ ਦੂਰੀ ਤੋਂ ਵੀ ਦਿਖਾ ਦਿੰਦਾ।
ਬਾਕੀ ਭਾਈ ਉਹ ਪਿੱਛੋਂ ਵੇਖੋ ਭਾਈ।
ਕੱਦ ਕਾਠੀ ਪੂਰਾ, ਨਵੀਂ ਵਹਿੜ ਆ ਤੇ ਪਹਿਲਣ ਵੱਛੀ ਸੂਈ ਹੈ। ਠੀਕ ਆ, ਥਣ ਥੁਣ ਜਿਹੜਾ ਬਹੁਤ ਘੱਟ ਕੇ ਲੱਗਾ ਵਹਿੜ ਦੇ। ਇਸ ਤੋਂ ਬਾਅਦ ਅਗਲੀ ਵੱਛੀ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਹੈ, ਇਹ ਵੀ ਵੀਰ ਤੋਂ ਪੂਰੀ ਜਾਣਕਾਰੀ ਲੈਂਦੇ ਆ। ਗੁਰਸਾਹਿਬ ਵੀਰੇ, ਕਿੰਨਵਾਂ ਸੂਆ ਸੂਈ ਹੈ ਕਿ ਸੂਣ ਵਾਲੀ ਅਜੇ?
ਸੰਧੂ ਸਾਹਿਬ, ਇਹ ਸੂਣ ਵਾਲੀ ਵੱਛੀ ਆ।
ਹਾਂ
ਪਹਿਲੇ ਨੇ ਬਾਈ ਤੇਈ ਪਲੱਸ ਦੁੱਧ ਕੱਢਿਆ ਕਿ ਚੌਵੀ ਤੋਂ ਪੱਚੀ ਪਲੱਸ ਦੀ ਆਪਣੀ ਉਮੀਦ ਆ ਬਾਈ ਜੀ।
ਠੀਕ ਹੈ ਜੀ,
ਹਾਂਜੀ, ਬਾਕੀ ਫੇਸ ਕੁਆਲਿਟੀ ਵੇਖੋ ਕਿੰਨੀ ਸੋਹਣੀ, ਚਾਰ ਦੰਦ ਆ ਬਾਈ ਜੀ ਮੂੰਹ।
ਚੌਗੀ ਹੈ। ਇਹ ਵੀ ਪਹਿਲਾਂ ਕਿ ਦੂਜਾ ਸੂਆ ਸੂਣੀ ਹੈ?
ਹਾਂਜੀ, ਆ ਦੂਜਾ ਸੂਆ ਬਾਈ ਜੀ।
ਦੂਜਾ ਸੂਆ।
ਬਾਕੀ ਥਣ ਸੋਹਣਾ ਬਹੁਤ ਲੱਗਾ, ਥਣ ਲਲੇ ਬਹੁਤ ਸੋਹਣਾ ਲੱਗਾ ਤੋਂ ਇਹਦੀ ਫੇਸ ਕੁਆਲਿਟੀ ਵੇਖੋ ਬਾਈ ਜੀ।
ਠੀਕ ਹੈ ਜੀ, ਦੂਜਾ ਸੂਆ, ਦੂਜਾ ਸੂਆ। ਤਾਂ ਦਿਨ ਕਿੰਨੇ ਦੱਸਿਆ ਜੀ?
ਹਾਂਜੀ ਹਾਂਜੀ, ਪਿਓਰ ਐਚ ਐਫ ਦੀ ਵੱਛੀ ਆ।
ਦਿਨ
ਦਿਨ ਬਾਈ ਜੀ ਮੰਨ ਕੇ ਚਲੋ ਅੱਠ ਦਿਨ ਨਿਕਲੀ ਹੈ।
ਅੱਠ ਕੁ ਦਿਨ ਲੈ ਜੂਗੀ।
ਹਾਂਜੀ ਬਾਈ ਜੀ, ਆਪਣੇ ਇੰਨਾ ਕੋਈ ਨਹੀਂ, ਕੋਈ ਚਾਰ ਦਿਨ ਲਏ, ਪੰਜ ਦਿਨ ਲਏ ਬੱਚੀ।
ਠੀਕ ਹੈ, ਕਿਉਂਕਿ ਪੂਰਾ ਤਿਆਰੀ ਦਾ ਪਸ਼ੂ ਲੈਣਾ ਤੁਸੀਂ ਵੀ।
ਹਾਂਜੀ ਹਾਂਜੀ,
ਠੀਕ ਆ, ਵਹਿੜ ਜਿਹੜਾ ਦੋਸਤੋ ਤਕਰੀਬਨ ਇੱਕ ਹਫਤਾ ਅੱਠ ਕੁ ਦਿਨ ਸਮਾਂ ਲੈ ਕੇ ਜਾਂਦੀ ਆ। ਠੀਕ ਆ, ਬਾਕੀ ਹਵਾਨੇ ਦੇ ਵਿੱਚ ਢਿੱਲ ਢੁੱਲ ਕਾਫੀ ਤੁਹਾਨੂੰ ਜਿਹੜੀ ਆ ਵੇਖਣ ਦੇ ਵਿੱਚ ਨਜ਼ਰ ਆ ਜਾਊਗੀ ਤੇ ਬਿਲਕੁਲ ਮੁੱਠੀ ਵਾਲਾ ਚੰਗਾ ਸੋਹਣਾ ਥਣ ਆ। ਵਹਿੜ ਦੀ ਜਿਹੜੀ ਫੇਸ ਕੁਆਲਿਟੀ ਆ ਉਹ ਬੇਸ਼ੱਕ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਆ ਦਿਖਾਈ ਦਿੰਦੀ ਆ, ਤੁਸੀਂ ਧਿਆਨ ਦੇ ਨਾਲ ਦੇਖ ਲਓ। ਠੀਕ ਆ, ਬਾਕੀ ਤੋਰਾ ਤਾਰਾ ਚੰਗਾ, ਥਣ ਥੁਣ ਦੀ ਕੁਆਲਿਟੀ ਚੰਗੀ ਵਿਖਾ ਰਹੀ ਆ, ਬਿਲਕੁਲ ਮੁੱਠੀ ਵਾਲਾ ਥਣ ਆ। ਚਾਰ ਥਣ ਦੋਸਤੋ, ਐਕਸਟਰਾ ਕੋਈ ਥਣ ਲੱਗਾ ਨਹੀਂ ਹੈਗਾ ਵਹਿੜ ਦੇ। ਠੀਕ ਹੈ ਜੀ,
ਬਾਕੀ ਬਾਈ ਜੀ ਬਹੁਤ ਠੰਡੀ ਸੀਲ ਬਹੁਤ ਹੈ। ਢਿੱਲਾ ਢੁੱਲਾ ਵੇਖੋ ਬਾਈ ਜੀ, ਥਣ ਵੀ ਸੋਹਣਾ ਲੱਗਾ ਬਹੁਤ।
ਲਓ ਵੀ ਮਿੱਤਰੋ, ਇਹ ਦੂਜੇ ਨੰਬਰ ਤੇ ਵਹਿੜ ਸੀਗੀ। ਰੇਟ ਭਾਅ ਪੜਤਾ ਵੀਰ ਤੋਂ ਪੁੱਛ ਲੈਣੇ। ਨਿੱਗਰ ਆ ਪੂਰੀ, ਵੇਖੋ ਹਾਈਟ ਵੇਖੋ, ਚੌੜੀ ਪਿੱਠ ਪੁੱਠੇ ਤੋਂ, ਠੀਕ ਆ, ਰਾਜੀ ਵਜਨ ਵਾਲੀ ਪੂਰੀ ਵਹਿੜ ਆ। ਤੇ ਆਹ ਫੇਸ ਕੁਆਲਿਟੀ ਵੇਖੋ, ਛੋਟਾ ਜਿਹਾ ਕੰਨ ਆ, ਠੀਕ ਆ, ਬਰੀਕੀ ਵਾਹਵਾ ਹੈਗੀ ਆ ਵਹਿੜ ਦੇ ਵਿੱਚ, ਠੀਕ ਆ।
ਪਿਓਰ ਐਚ ਐਫ ਅੱਛੀ ਹੈ ਜੀ।
ਪਿਓਰ ਵੀਰਾਂ ਦਾ ਵੀ ਐਚ ਐਫ ਦੀ ਵੱਛੀ ਆ। ਤੇ ਸਾਹਿਬ ਵੀਰੇ ਕਿੰਨਾ ਮੁੱਲ ਕੀ ਲੈ ਦੇ ਕਰਦੇ?
ਇਹਦਾ ਬਾਈ ਜੀ ਅਠਵੰਜਾ ਹਜ਼ਾਰ ਦੀ ਲੈਣ ਦੇਣ ਵਾਲੀ ਹੈ।
ਅਠਵੰਜਾ ਹਜ਼ਾਰ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਮਾਨ ਤਾਨ ਕਰ ਦਾਂਗੇ, ਸਾਨੂੰ ਸਭ ਕੋਈ ਗੱਲ ਨਹੀਂ।
ਹਾਂ ਜ਼ਰੂਰ ਜੀ, ਅਠਵੰਜਾ ਹਜ਼ਾਰ ਦੀ ਵੀਰੋ ਇਹ ਜਿਹੜੀ ਵਹਿੜ ਹੋਵੇਗੀ।
ਹਾਂਜੀ, ਬਾਕੀ ਠੰਡੀ ਸੀਲ ਆ, ਮੁੱਠੀ ਥਣ ਆ, ਬਾਕੀ ਉਹ ਠੰਡੀ ਸੀਲ ਆ, ਕੋਈ ਗੱਲ ਨਹੀਂ।
ਆ ਕਰੋ ਚੈੱਕ ਜੀ, ਠੀਕ ਆ, ਜਿਹੜੇ ਬਣੇ ਮਰਜ਼ੀ ਵੇਖੋ, ਥਣੋਂ ਨੂੰ ਹੱਥ ਲਾਈ ਜਾਓ, ਕੋਈ ਬੱਚਾ ਲਾਈ ਜਾਵੇ ਹਨਾ, ਵੀ ਭੈਣ ਵੀ ਕਿਸੇ ਨੇ ਚਵਾਈ ਕਰਨੀ ਆ, ਵੀਰ ਨੇ ਕਰਨੀ ਆ।
ਹਾਂਜੀ ਹਾਂਜੀ ਹਾਂਜੀ, ਜਿਸ ਤਰ੍ਹਾਂ ਮਰਜ਼ੀ ਕੋਈ ਇਹ ਭੈਣ ਨੇ ਚਵਾਈ ਕਰਨੀ ਜਾਂ ਬੱਚਾ ਵੀ ਥੱਲੇ ਬਹਿ ਜਾਏ ਕੱਲ੍ਹ ਨੂੰ, ਕੋਈ ਗੱਲ ਹੀ ਨਹੀਂ, ਟੈਨਸ਼ਨ ਵਾਲੀ ਗੱਲ ਨਹੀਂ।
ਹਾਂ ਠੀਕ ਹੈ ਜੀ, ਠੀਕ ਹੈ। ਇਸ ਤੋਂ ਬਾਅਦ ਅਗਲੀ ਵੀਰ ਗੁਰਸਾਹਿਬ ਸਿੰਘ।
ਹਾਂਜੀ ਬਾਈ ਜੀ, ਇਹ ਗੱਭਣ ਆ ਗਾਂ, ਮੰਨ ਕੇ ਚਲੋ ਅੱਜ ਸੂਪੇ, ਕੱਲ੍ਹ ਨੂੰ ਸੂਪੇ, ਪਰਸੋਂ ਸੂਪੇ, ਤਿਆਰ ਹੀ ਆ।
ਹਾਂਜੀ ਤਿਆਰ ਆ।
ਬਾਕੀ ਕਿਸੇ ਨੇ ਲੈਣੀ ਹੋਵੇ ਸੂਈ ਤੋਂ ਖੜ ਸਕਦਾ ਵਾ, ਕੋਈ ਗੱਲ ਹੀ ਨਹੀਂ ਆ। ਸੌਦਾ ਆਨਲਾਈਨ ਵੀ ਕਰ ਸਕਦਾ ਆਪਣਾ, ਆਨਲਾਈਨ ਸੌਦਾ।
ਹਾਂ
ਤੇ ਬਾਕੀ ਜੇ ਸੂਈ ਤੋਂ ਲਏ, ਜੇਰ ਪੈ ਜੂਗੀ ਇੱਕਦਮ, ਚਵਾਈ ਸਾਫ਼ ਹੋ ਜੂਗੀ, ਫਿਰ ਲਏ।
ਹਾਂ, ਬਾਕੀ ਚੇਪਾ ਚੂਪਾ ਵਧੀਆ ਪੂਰਾ ਉੱਥੋਂ ਸਮਝ,
ਬਿਲਕੁਲ ਸਾਫ਼ ਬਾਈ ਜੀ, ਇੱਕਦਮ ਚੱਡੇ ਦੀ ਕੰਮ ਦੀ ਬਹੁਤ ਸਾਫ਼।
ਠੀਕ ਆ।
ਹਲੇ ਐਚ ਐਫ ਕ੍ਰੋਸ ਆ, ਗਰਮੀ ਦੇ ਵਿੱਚ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਨਿੱਗਰ ਬੜੀ ਆ।
ਤੇ ਹਾਂਜੀ ਹਾਂਜੀ, ਇਹ ਥੋੜ੍ਹਾ ਜਿਹਾ ਕ੍ਰੋਸਿੰਗ ਆ ਗਿਆ ਸਾਹੀਵਾਲ ਦਾ, ਐਚ ਐਫ ਦਾ ਆ ਗਿਆ ਜੀ,
ਹਾਂਜੀ ਹਾਂਜੀ, ਸਾਹੀਵਾਲ ਤੇ ਚੱਕਾ ਆ।
ਠੀਕ ਹੈ। ਬਾਕੀ ਜਿਹੜਾ ਦੋਸਤੋ ਆਹ ਵੇਖੋ, ਮੈਂ ਇੱਕ ਵਾਰੀ ਖੋਲ੍ਹਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਜਿਹੜਾ ਥਣ ਦਿਖਾ ਦਿੰਦਾ।
ਥਣ ਚੱਡੇ ਦੀ ਬਹੁਤ ਸਾਫ਼ ਹੈ ਜੀ, ਵਿਰਲਾਂ ਕਿੰਨੀਆਂ
ਆਹ ਵੇਖੋ ਜੀ, ਆਹ ਥਣ ਥੁਣ ਦੀ ਜਿਹੜੀ ਕੁਆਲਿਟੀ ਦੇਖੋ, ਠੀਕ ਆ, ਮੋਟਾ ਗੋਲ ਥਣ ਆਪਾਂ ਇਹਨੂੰ ਕਵਾਂਗੇ, ਠੀਕ ਆ। ਪੀੜ੍ਹੀ 'ਤੇ ਜਿਵੇਂ ਪਾਵੇ ਹੁੰਦੇ ਆ ਦੋਸਤੋ, ਉਸ ਹਿਸਾਬ ਦੇ ਜਿਹੜੇ ਥਣ ਨੇ। ਤੇ ਵਿੱਥ ਵਿਰਲ ਜਿਹੜੀ ਆ ਤੁਹਾਨੂੰ ਨਾਰਮਲੀ ਸਮਝ ਆ ਜਾਣੀ ਵਿੱਚ ਆ ਵੇਖੋ, ਠੀਕ ਆ। ਹਾਈਟ ਕੱਦ ਜਿਹੜਾ ਦੋਸਤੋ ਵੈੜ ਦਾ ਵਧੀਆ ਚੰਗਾ ਫੱਬਦੀ ਰੱਬਦੀ ਆ, ਕਿਉਂਕਿ ਕ੍ਰੋਸ ਅੰਗ ਦੇ ਵਿੱਚ ਆ।
ਬੋਲ
ਵੀ ਮੈਂ ਇਹ ਕਹਿੰਦਾ ਵੀ ਬਾਹਲੀ ਐਚ ਐਫ ਵਾਂਗੂ ਬੜੀ ਵੱਡੀ ਆ ਉਹ ਨਹੀਂ ਗੀ, ਪਰ ਜਿੱਡੀ ਵੈੜ ਹੈਗੀ ਆ ਰਾਜੀ ਆ ਪੂਰਾ, ਠੀਕ ਆ।
ਸੰਧੂ ਸਾਹਿਬ, ਜਿੰਨੀ ਵੀ ਰਾਜੀ ਆ, ਪਲੀ ਬੜੀ ਆ ਜੀ, ਥਣ ਵੀ ਇੰਨਾ।
ਪਲੀ ਜਿਹੜੀ ਪੂਰੀ ਆ, ਚੰਗੀ ਸੋਹਣੀ ਸੇਵਾ ਦੇ ਵਿੱਚ ਰਹੀ ਆ ਵੈੜ। ਤੇ ਸੂਆ ਵੀਰ ਤੀਜਾ ਕਹਿ ਲਈਏ ਇਹਨੂੰ, ਤੀਜਾ ਸੂਆ।
ਹਾਂ, ਤੀਜਾ ਤੀਜਾ ਬਾਈ ਜੀ, ਆਪਾਂ ਜਿੰਨਾ ਸੂਆ ਹੈਗਾ ਉਹਨਾਂ ਹੀ ਦੇਣਾ। ਥਣ ਚੱਡੇ ਦੀ ਬਹੁਤ ਸਾਫ਼ ਹੈ।
ਬਾਕੀ ਥਣ ਥੁਣ ਜਿਹੜਾ ਵਧੀਆ ਲੱਗਾ, ਬਿਲਕੁਲ ਮੁੱਠੀ ਵਾਲਾ ਤੇ ਮੋਟਾ ਥਣ ਆ। ਤੇ ਵੀਰਾਂ ਦਾ ਵੀ ਤੁਸੀਂ ਘੱਟੋ ਘੱਟ ਸੂਣ ਤੋਂ ਬਾਅਦ ਵੀ ਬੇਸ਼ੱਕ ਵੀਰ ਕੋਈ ਲੈ ਕੇ ਜਾ ਸਕਦਾ, ਸੌਦਾ ਕਰ ਲਓ। ਤੇ ਜੇਕਰ ਪਹਿਲਾਂ ਕਿਸੇ ਵੀਰ ਨੇ ਖਰੀਦਣੀ ਹੈ, ਚਲੋ ਉਹ ਤਾਂ ਹਰ ਇੱਕ ਦੀ ਆਪੋ ਆਪਣੀ ਇੱਛਾ ਹੈ, ਠੀਕ ਆ। ਬਾਕੀ ਥਣ ਚੰਗਾ, ਬਖਾਲਾ ਚੰਗਾ ਹੈਗਾ, ਹਵਾਨੇ ਦਾ ਸਟਰਕਚਰ ਚੰਗਾ, ਬੜਾ ਖੁੱਲ੍ਹਾ ਜਿਹੜਾ ਹਵਾਨਾ ਬਿਲਕੁਲ ਉਹਨੇ ਬਣਾ ਕੇ ਤਿਆਰ ਕਰੂਗੀ। ਤੇ ਦਿਨ ਹਜੇ ਪੁੱਛ ਲੈਂਦੇ ਆ ਵੀਰ ਗੁਰਸਾਹਿਬ।
ਹਾਂਜੀ ਬਾਈ ਜੀ, ਬਸ ਦੋ ਜਾਂ ਤਿੰਨ ਦਿਨ ਹੋਣਗੇ, ਬਾਕੀ ਦੁੱਧ ਨੂੰ ਚੰਗੀ ਅਠਾਰਾਂ ਤੋਂ ਵੀਹ ਪਲੱਸ ਦੁੱਧ ਕੱਢਿਆ ਇਹਨੇ।
ਅਠਾਰਾਂ ਤੋਂ ਵੀਹ ਪਲੱਸ ਦੂਜੇ ਸੂਬੇ ਜੀ,
ਹਾਂਜੀ ਹਾਂਜੀ ਹਾਂਜੀ, ਤੀਜੇ ਸੂਏ ਅੱਗੇ, ਤੀਜੇ ਸੂਏ ਦੂਜੇ ਨੇ ਇੰਨਾ ਕੱਢਿਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਮਿੱਤਰੋ, ਤੀਜੇ ਸੂਬੇ ਦੇ ਵਿੱਚ ਵੀਰਾਂ ਦਾ ਵੀ ਹੁਣ ਦੁੱਧ ਜਿਹੜਾ ਘੱਟੋ ਘੱਟ ਵੀ ਵੀਹ ਤੋਂ ਪਲੱਸ ਚਵਾ ਦੂਗੀ, ਠੀਕ ਆ।
ਠੰਡੀ ਬਾਈ ਸੀਲ ਉਹਦੀ ਦੀ ਗੱਲ ਕਰੀ, ਜਿਸ ਤਰ੍ਹਾਂ ਮਰਜ਼ੀ ਬੈਠੋ ਤੁਹਾਨੂੰ।
ਆ ਲਓ। ਤੇ ਮੁੱਲ ਦਾ ਵੀਰੇ ਕਿੰਨਾ ਦੱਸਿਆ ਸੀ ਸਾਹਿਬ?
ਇਹਦਾ ਪਚਵੰਜਾ ਹਜ਼ਾਰ ਰੁਪਇਆ ਲੈਣ ਦੇਣ ਵਾਲੀ ਗੱਲ ਸੰਧੂ ਸਾਹਿਬ ਤੁਹਾਡੇ।
ਪਚਵੰਜਾ।
ਹਾਂਜੀ,
ਪਚਵੰਜਾ ਹਜ਼ਾਰ ਦੀ ਜਿਹੜੀ ਆ ਦੋਸਤੋ ਲੈ ਦੇ ਹੋਵੇਗੀ, ਹਾਂ ਨਾ ਵੀਰਾਂ ਦਾ ਪਚਵੰਜਾ ਹੈ।
ਬਸ ਹਾਂ ਲੈਣ ਦੇ ਵਾਲੀ। ਹਾਂਜੀ,
ਬਾਕੀ ਤੁਹਾਡਾ ਤੇ ਵੀਰ ਸਾਹਿਬ ਦਾ ਜਿਹੜਾ ਆਪਸੀ ਤਾਲਮੇਲ ਆ ਵੀ ਜਦੋਂ ਸੰਪਰਕ ਕਰਦੇ ਹੋ ਕਿੰਨੀ ਕੁ ਗੁੰਜਾਇਸ਼ ਕਰਾਉਣੀ ਚਾਹੁੰਦੇ ਹੋ ਵਿੱਚੋਂ ਛੋੜ ਛੱਪਾ ਰਸਾ ਛਡਾਈ ਜੋ ਵੀ ਹੈਗਾ ਮਾਨਤਾਨ ਜੋ ਵੀ ਆ।
ਕੋਈ ਨਹੀਂ ਬਾਈ ਜੀ, ਮਾਨ ਤਾਨ ਸੰਧੂ ਸਾਹਿਬ ਫੁੱਲ ਕਰਾਂਗੇ ਆਪਾਂ ਜਿਹੜਾ ਹੋਊਗਾ ਆਪਣੀ।
ਨਹੀਂ ਨਹੀਂ ਜ਼ਰੂਰ ਆਪਣੇ ਭੈਣ ਭਰਾ ਜੀ ਸਾਰੇ ਜਿੰਨੇ ਨਾਲ ਜੁੜੇ ਆਪਾਂ ਫੁੱਲ ਕਰਕੇ ਤੋਰਿਆ ਕਰਨਾ।
ਹਾਂਜੀ ਹਾਂਜੀ। ਨਹੀਂ ਨਹੀਂ ਫੁੱਲ।
ਇਸ ਤੋਂ ਬਾਅਦ ਅਗਲੀ ਵੈੜ।
ਆ ਸੰਧੂ ਸਾਹਿਬ ਗੱਭਣਿਆ ਗਾਂ ਤੇ ਦੂਜੇ ਸੂਏ ਸੂਣੀ ਆ।
ਹਾਂਜੀ
ਬਾਕੀ ਥਣ ਚੱਡੇ ਦੀ ਬਹੁਤ ਸਾਫ ਠੰਡੀ ਸੀਲ ਆ, ਐਚ ਐਫ ਕ੍ਰੋਸ ਆ ਜੀ।
ਹਾਂਜੀ ਹਾਂ ਹਾਂ ਐਚ ਐਫ ਕ੍ਰੋਸ ਅੰਗ ਦੇ ਵਿੱਚ ਜਿਹੜੀ ਵੈੜ ਦੋਸਤੋ ਵੇਖ ਰਹੇ ਹੋ, ਥਣ ਚੱਡਾ ਵੀਰਾਂ ਦਾ ਵੀ ਆ ਖੁੱਲੀ ਆ।
ਹਾਂਜੀ ਹਾਂਜੀ, ਥਣ ਚੱਡੇ ਦੀ ਬਹੁਤ ਖੁੱਲੀ ਹੈ ਜੀ।
ਬਾਕੀ ਜਿਹੜਾ ਵਿਖਾਲਾ ਤੁਹਾਨੂੰ ਦਿਸ ਵੀ ਪੈਣਾ ਤੇ ਸੂਆ ਤੀਜਾ ਸੂਣਾ ਹੈ ਨਾ, ਸੂਆ ਇਸ ਵੈੜ ਦੇ ਵੀ ਤੀਜਾ ਸੂਣਾ।
ਹਾਂਜੀ,
ਤੇ ਦਿਨ ਹਜੇ ਸਾਹਿਬ ਵੀਰੇ ਕਿੰਨਾ ਲੈ ਜੂ?
ਅੱਠ ਦਿਨ ਕੱਢੀ ਸੰਧੂ ਸਾਹਿਬ।
ਅੱਠ ਦਿਨ ਕੱਢ ਜੂਗੀ ਅਜੇ। ਆ ਕਰੋ ਜੀ, ਠੀਕ ਆ।
ਥੱਲੇ ਉਹ ਪੇਟ ਚੱਡਾ ਬਹੁਤ ਸੋਹਣਾ।
ਹਵਾਨਾ ਜਿਹੜਾ ਦੋਸਤੋ ਤਕਰੀਬਨ ਅੱਠਾਂ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਦਿਨ ਟੱਪਦਾ ਜਾਂਦਾ ਹੈ ਹਵਾਨਾ ਉਵੇਂ ਉਵੇਂ ਇਸ ਵੈੜ ਨੇ ਬਣਾਈ ਆਉਣਾ, ਖੋਲੀ ਆਉਣਾ, ਠੀਕ ਆ। ਤੇ ਵੈੜ ਪੂਰੇ ਜ਼ੋਰ ਦੇ ਵਿੱਚ ਆ, ਭਾਰੀ ਵਜਨ ਵਾਲੀ ਵੈੜ ਆ। ਐਚ ਐਫ ਦਾ ਤੇ ਸਾਹੀਵਾਲ ਦਾ ਕ੍ਰੋਸ ਅੰਗ ਆ, ਠੀਕ ਆ ਜੀ। ਬਾਕੀ ਆ ਥਣ ਲੇਵਾ ਵੇਖੋ ਜੀ, ਠੀਕ ਆ। ਮੋਟਾ ਥਾਣਾ, ਮੋਟਾ ਗੋਲ ਥਾਣਾ ਤੇ ਬਿਲਕੁਲ ਬਰਾਬਰਤਾ ਪੂਰੀ ਹੈ, ਸਪੇਸ ਪੂਰੀ ਹੈ ਥਣਾਂ ਦੇ ਵਿੱਚ, ਠੀਕ ਹੈ। ਆਹ ਦੇਖੋ ਜੀ, ਠੀਕ ਆ। ਹਵਾਨੇ ਵੱਲੋਂ ਪੂਰੀ ਚਿੱਬ ਗਾਡਾ ਦੋਸਤੋ ਵੀ ਪੂਰੀ ਤਸੱਲੀਯੋਗ ਚੀਜ਼ ਆ। ਬਾਕੀ ਆਣ ਕੇ ਆਦਾ ਜਿਹੜਾ ਪਸ਼ੂ ਸੂਣ ਵਾਲਾ ਖਾਸ ਤੌਰ ਤੇ ਤਿੱਪ ਕੇ, ਠੀਕ ਆ ਜੀ, ਸ਼ਹਿਦ ਕੱਢ ਕੇ ਬਿਲਕੁਲ ਤਸੱਲੀ ਜਿਹੜੀ ਕਰ ਲਿਓ। ਆਹ ਸਾਈਜ਼ ਵੇਖੋ ਥਣਾਂ ਦਾ ਜੀ। ਹਾਂਜੀ ਸਾਹਿਬ ਵੀਰੇ ਇਹਦਾ ਕਿੰਨਾ ਮੁੱਲ ਫਿਰ ਡਿਮਾਂਡ ਕੀ ਕਰਤੀ?
ਇਹਦਾ ਸੰਧੂ ਸਾਹਿਬ ਤੁਹਾਡੇ ਵਾਸਤੇ ਪਚਵੰਜਾ ਹਜ਼ਾਰ ਰੁਪਇਆ ਮਾਨਤਾਨ ਕਰਾਂਗੇ। ਉਹ ਵੀ ਤੁਹਾਡੇ ਚੈਨਲ ਤੇ ਵੈਸੇ ਉਤਰਾ ਇਹਨਾਂ ਦਾ ਮੁੱਲ ਬਾਹਰ ਤਰੇਹਠ ਹਜ਼ਾਰ ਰੁਪਇਆ, ਤੁਹਾਡੇ ਕਰਕੇ ਮਾਨਤਾਨ ਤੁਹਾਡਾ ਪਚਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਜੀ।
ਪਚਵੰਜਾ ਪਚਵੰਜਾ ਹਜ਼ਾਰ ਤੇ, ਠੀਕ ਆ ਵੀ।
ਹਾਂਜੀ ਹਾਂਜੀ
ਜਿਹੜੀ ਪਹਿਲਾਂ ਦਿਖਾਈ ਆਪਾਂ ਦੋਵੇਂ ਮਤਲਬ ਕਿ ਜੋੜਾ ਅੱਠ ਅੱਠ ਦਿਨ ਹਜੇ ਸੂੰਦਾ ਨਹੀਂਗਾ, ਤੀਜੇ ਤੀਜੇ ਸੂਬੇ ਆ।
ਹਾਂਜੀ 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 ਹਾਂਜੀ, ਐਚ ਐਫ ਕ੍ਰੋਸ ਹੈ ਵੀਰ ਜੀ।
ਜੇਕਰ ਕਿਸੇ ਵੀਰ ਨੇ ਇਕੱਠਾ ਸੌਦਾ ਮਾਰਨਾ ਤੇ ਹਾਂ ਮਾਨਤਨ ਫੁੱਲ ਹੋ ਜਾਊਗਾ ਤੁਹਾਡਾ, ਹੈ ਨਾ।
ਹਾਂਜੀ ਹਾਂਜੀ, ਉਹ ਮਾਨਤਾਨ ਕਰ ਦਾਂਗੇ ਫੁੱਲ ਉੱਤੇ। ਹਾਂਜੀ, ਜੋ ਜੋੜਾ ਲੈਣਗੇ ਨਾ ਤਾਂ ਫਿਰ ਮਾਨਤਾਨ ਫੁੱਲ ਕਰ ਦਾਂਗੇ ਤੁਹਾਡਾ।
ਠੀਕ ਹੈ ਭਰਾ, ਠੀਕ ਆ।
ਹਾਂਜੀ
ਇਸ ਤੋਂ ਬਾਅਦ ਜਿਹੜੀ ਅਗਲੀ ਵੈੜ ਆ, ਠੀਕ ਹੈ,
ਹਾਂਜੀ ਬਾਈ ਜੀ, ਇਹ ਇਹਨੂੰ ਸੂਈ ਨੂੰ ਪੰਜ ਛੇ ਦਿਨ ਹੋ ਗਏ ਆ ਤੇ ਬੱਚਾ ਮਗਰਿਆ, ਅਠਾਰਾਂ ਲੀਟਰ ਹੈ ਉਸ ਦੁੱਧ ਤਿਆਰ ਹੈ ਜੀ।
ਹਾਂਜੀ ਹਾਂਜੀ ਵੱਛਾ ਮਗਰ ਆ ਜੀ।
ਹਾਂਜੀ, ਇਹ ਛੇ ਸੱਤ ਦਿਨ ਹੋ ਗਏ ਜੀ।
ਤੇ ਕਿੰਨੇ ਦਿਨ ਦੱਸਿਆ ਸੂਈ ਨੂੰ? ਛੇ ਸੱਤ ਦਿਨ।
ਹਾਂਜੀ ਹਾਂਜੀ, ਅਠਾਰਾਂ ਪਲੱਸ ਹੁਣ ਦੁੱਧ ਤਿਆਰ ਆ, ਵੀਹ ਤੋਂ ਬਾਈ ਪਲੱਸ ਜਾਊਗੇ ਜੀ।
ਅਠਾਰਾਂ ਅਠਾਰਾਂ ਕਿਲੋ ਜੀ, ਅਠਾਰਾਂ ਲੀਟਰ ਆ ਜੀ, ਵੀਹ ਤੋਂ ਬਾਈ ਪਲੱਸ ਜਾਊਗੀ।
ਹਾਂਜੀ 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 ਹਾਂਜੀ, ਥੋੜੀ ਥੋੜੀ।
ਅਠਾਰਾਂ ਲੀਟਰ ਦੂਜਾ ਸੂਆ ਜੀ, ਦੂਜਾ ਸੂਆ, ਠੀਕ ਆ। ਐਚ ਐਫ ਜਿਹੜੀ ਆ ਵੈੜ ਦੋਸਤੋ, ਠੀਕ ਹੈ, ਐਚ ਐਫ ਵੈੜ, ਐਚ ਐਫ ਥੋੜੀ ਕ੍ਰੋਸ ਨਾਲ ਆ, ਠੀਕ ਆ।
ਹਾਂਜੀ ਹਾਂਜੀ, ਥੋੜੀ ਕ੍ਰੋਸ ਨਾ ਐਚ ਐਫ ਆ, ਹਾਈਟ ਬੋਡੀ ਬੜੀ ਹੈ, ਹਾਈਟ ਬਹੁਤ ਹੈ, ਥੋੜੀ ਬੜੀ ਬੱਟਾ।
ਹਾਈਟ ਫੁੱਲ ਆ, ਜਿੱਡੀ ਆਪਾਂ ਨਾਰਮਲੀ ਐਚ ਐਫ ਵੈੜ ਦੇਖਦੇ ਆ, ਹਾਈਟ ਕੱਦ ਪੂਰਾ ਹੈਗਾ, ਵੱਡੇ ਕੱਦ ਕੱਦ ਦੇ ਵਿੱਚ ਆ। ਤੇ ਹੁਣ ਅਠਾਰਾਂ ਦੇ ਦਰਮਿਆਨ ਜਿਹੜਾ ਦੋਸਤੋ ਚੱਲ ਰਹੀ ਆ ਤੇ
ਸਤਾਰਾਂ ਅਠਾਰਾਂ ਪਲੱਸ ਪੱਕਾ ਦੁੱਧ ਹੈ ਬਈ, ਮਿਹਨਤੀ ਵਾਲਾ।
ਠੀਕ ਹੈ ਜੀ। ਤੇ ਮਗਰ ਬੱਚਾ,
ਆਪਣਾ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲੈ, ਪੱਕਾ ਦੁੱਧ ਗਰੰਟੀ ਵਾਲਾ ਦੁੱਧ ਹੈ।
ਠੀਕ ਹੈ ਵੀਰ।
ਆਹ ਦੇਖੋ ਜੀ, ਫੁੱਲ ਹਾਈਟ ਆ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਵਹਿੜ ਆ। ਤੇ ਆਹ ਥਣ ਦੇ ਵਾ ਵੇਖੋ ਤੁਸੀਂ। ਗੁਰਸਾਹਿਬ ਭਾਈ, ਆ ਉਲਟ ਪੈਣੀ ਵਾਲਾ ਥਣ ਛੋਟਾ ਤਾਂ ਕਿਵੇਂ
ਭਾਜੀ ਬਰਾਬਰ ਤੁਹਾਡੇ ਸਾਹਮਣੇ ਚਲਾਈ ਪਾਈ ਇਹਦੀ ਆਪਣੀ ਗਰੰਟੀ ਹੋਊ।
ਜਿਹੜਾ ਉਲਟ ਪੈਣੀ ਵਾਲਾ ਦੋਸਤੋ ਵਿਖਾਈ ਵਿੱਚ ਬਿਲਕੁਲ ਮੈਨੂੰ ਲੱਗਦਾ ਵੀ ਥੋੜਾ ਘੱਟ ਥਣ ਦੇਖਦਾ ਪਿਆ ਛੋਟਾ, ਪਰ ਵੀਰਾਂ ਦਾ ਚੁਆਈ ਪੂਰੀ ਵਧੀਆ ਚੁਆਈ ਆਪਾਂ ਤੁਹਾਨੂੰ ਕਰਕੇ ਦਿਖਾਉਣੀ ਆ। ਇਸੇ ਵਹਿੜ ਦੀ ਆਪਾਂ ਚੁਆਈ ਕਰਕੇ ਦਿਖਾ ਦਾਂਗੇ ਤੁਹਾਨੂੰ, ਠੀਕ ਆ। ਧਾਰਾਂ ਦਾ ਫੁੱਲ ਜਿਹੜਾ ਤੁਹਾਨੂੰ ਪਤਾ ਲੱਗ ਜਾਏਗਾ, ਐਸਟੀਮੇਟ ਹੋ ਜਾਏਗਾ।
ਹੌਲੀ ਦਰ
ਆਹ ਦੇਖੋ ਜੀ,
ਠੰਡੀ ਸੀ।
ਠੀਕ ਆ। ਸਾਹਿਬ ਜੀ ਦਾ ਕਿੰਨਾ ਸਤਾਰਾਂ ਕੁ ਦੱਸਿਆ ਹੁਣ ਦੁੱਧ ਹੁਣ?
ਇਹਦਾ ਸਤਾਰਾਂ ਲੀਟਰ ਪੱਕਾ ਜੀ ਭਾਈ।
ਠੀਕ ਆ,
ਹਾਂਜੀ, ਬਾਕੀ ਆਪਣਾ ਥਾਨ ਦੇ ਵਿੱਚ ਕੋਈ ਨੁਕਸ ਹੋਵੇ ਤੇ ਵਾਪ ਆਪਣੀ ਵਾਪਸ ਕਰ ਦਿਓ, ਪੈਸੇ ਵਾਪਸ ਨਹੀਂ ਦਿਆਂਗੇ।
ਹਾਂਜੀ,
ਆਪਣੀ ਇੱਕ ਚੀਜ਼ ਦੀ ਗਰੰਟੀ ਹੈ।
ਠੀਕ ਆ ਵੀਰ, ਠੀਕ ਹੈ ਭਰਾ,
ਦੋ ਟਾਈਮ ਆਪਣੇ ਘਰੇ ਤਸੱਲੀ ਕਰ ਲੇ, ਜੇ ਥਾਨ ਘੱਟ ਹੋਵੇ ਪੈਸੇ ਵਾਪਸ ਕਰ ਦਾਂਗੇ ਬਾਈ।
ਠੀਕ ਹੈ ਵੀਰ।
ਹਾਂਜੀ,
ਤੇ ਇਹਦਾ ਸਾਹਿਬ ਵੀਰੇ ਮੁੱਲ ਕੀ ਲੈ ਦੇਗੀ ਅੱਜ?
ਇਹਦਾ ਬਾਈ ਜੀ ਤੁਹਾਡੇ ਵਾਸਤੇ ਪਚਵੰਜਾ ਹਜ਼ਾਰ ਰੁਪਏ। ਹਾਂ ਨਾ ਜੀ, ਹਾਂਜੀ,
ਪਚਵੰਜਾ ਹਜ਼ਾਰ। ਠੀਕ ਆ, ਮਾਨਤਾਨ ਖੁੱਲ੍ਹਾ ਹੋ ਜੂ ਵਿੱਚ।
ਥੋੜ੍ਹਾ ਕਰ ਦਾਂਗੇ ਭਾਜੀ, ਮਾਨਤਾਨ ਖੁੱਲ੍ਹਾ ਕਰਾਂਗੇ।
ਠੀਕ ਆ।
ਹਾਂਜੀ, ਅਗਲੀ ਵੈੜ ਉਹ ਜਰਸੀ ਆ, ਸੂਈ ਆ ਜੀ ਅਜੇ।
ਇਸ ਤੋਂ ਬਾਅਦ ਵੀਰ ਸਾਹਿਬ ਅਗਲੀ ਵੈੜ, ਇਹ ਜਰਸੀ ਅੰਗ ਚ ਆ ਗਈ ਜੀ।
ਹਾਂ ਹਾਂ, ਜਰਸੀ ਆ, ਠੰਡੀ ਸੀਲ ਹੈ ਬਹੁਤ, ਠੀਕ ਹੈ।
ਠੀਕ ਆ,
ਥਣ ਚੱਡੇ ਦੀ ਬਹੁਤ ਸਾਫ।
ਠੀਕ ਆ, ਕ੍ਰੋਸ ਅੰਗ ਚ ਹੀ ਪੈ ਗਈ ਨਾ, ਜਰਸੀ ਕ੍ਰੋਸ ਅੰਗ ਚ ਹੀ ਹੋਵੇਗੀ, ਸਾਹੀਵਾਲ ਜਰਸੀ ਕ੍ਰੋਸ ਹੋ ਗਈ।
ਹਾਂਜੀ ਹਾਂਜੀ, ਜਰਸੀ ਕ੍ਰੋਸ, ਥਣ ਥਣ ਗੁਲਾਬੀ ਲੱਗਾ ਜੀ, ਬਹੁਤ ਸੋਹਣਾ ਲੱਗਾ।
ਤੇ ਗ੍ਰੇ ਕਲਰ ਜਿਹਾ ਹੈਗਾ ਦੋਸਤੋ, ਠੀਕ ਆ, ਸੀਮੈਂਟ ਰੰਗਾ ਜਾਂ ਰੰਗ ਆ।
ਹਾਂਜੀ
ਤੇ ਆਹ ਕਰੋ ਜੀ ਥਣ ਲੇਵਾ ਚੈੱਕ ਕਰੋ, ਸੋਹਣਾ ਥਣ ਲੇਵਾ ਵਿਖਾਉਂਦੀ ਹੈ, ਮੋਟਾ ਥਣ ਆ ਬਿਲਕੁਲ, ਤੇ ਕੱਦ ਕਾਠੀ ਪੂਰਾ ਹੈਗਾ ਬੈਠ ਦਾ, ਠੀਕ ਆ। ਬਾਕੀ ਪੂਰੀ ਜਾਣਕਾਰੀ ਆਪਾਂ ਲੈ ਲੈਂਦੇ ਹਾਂ, ਇੱਕ ਵਾਰੀ ਤਸੱਲੀ ਦੇ ਨਾਲ ਤੁਸੀਂ ਦੇਖ ਲਓ, ਤੋੜ ਕੇ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਵੇਖੋ ਜੀ। ਅੱਛਾ ਸਾਹਿਬ ਵੀਰ, ਸੂਈ ਹੈ ਨਾ ਇਹ?
ਹਾਂਜੀ, ਸੂਈ ਆ ਜੀ, ਇਹ ਪਰਸੋਂ ਸੂਈ ਆ ਜੀ।
ਕਿੰਨੇ ਦਿਨ ਹੋ ਗਏ ਨੂੰ ਸੂਈ ਨੂੰ?
ਬਾਕੀ ਸੰਧੂ ਸਾਹਿਬ ਚੌਦਾਂ ਲੀਟਰ ਹੈ ਵਕਤ ਮੌਜੂਦਾ ਬੋਲਾ ਹੈਗਾ।
ਠੀਕ ਆ,
ਦੋ ਟਾਈਮ ਆਪਣੀ ਤਸੱਲੀ ਕਰਨ, ਚੌਦਾਂ ਲੀਟਰ ਦੀ ਆਪਣੀ ਗਰੰਟੀ ਆ।
ਚੌਦਾਂ ਲੀਟਰ ਦੀ।
ਹਾਂਜੀ ਹਾਂਜੀ,
ਤੇ ਦਿਨ ਕਿੰਨੇ ਦੱਸੇ ਸੂਈ ਨੂੰ?
ਦਿਨ ਪਰਸੋਂ ਸੂਈ ਹੈ ਜੀ।
ਪਰਸੋਂ। ਬੱਚਾ ਕੀ ਹੈ
ਹਾਂਜੀ, ਬੱਚਾ ਜੀ ਮਗਰ ਕਾ।
ਮਗਰ? ਬੱਚਾ, ਠੀਕ ਆ।
ਹਾਂਜੀ
ਬੱਚਾ ਜਿਹੜਾ ਮੈਂ ਦੋਸਤੋ ਇਸ ਵੈੜ ਦਾ ਤੁਹਾਨੂੰ ਦਿਖਾ ਦਿੰਦਾ, ਫੇਰ ਆਪਾਂ ਵੈੜ ਵਾਲੇ ਪਾਸੇ ਆਉਣੇ ਆ।
ਹਾਂਜੀ
ਆਹ ਦੇਖੋ ਜੀ, ਜਿਹੜੀ ਹੁਣ ਦੋਸਤੋ ਆਪਾਂ ਕ੍ਰੋਸ ਅੰਗ 'ਚ ਤੁਹਾਨੂੰ ਲਾਸਟ ਤੱਕ ਵੈੜ ਦਿਖਾਉ ਦਿਖਾਉਂਦੇ ਪਏ ਆ, ਉਹਦੇ ਮਗਰ ਜਿਹੜਾ ਦੋਸਤੋ ਇਹ ਮੇਲ ਕਾਫ ਆ, ਠੀਕ ਆ। ਇਹ ਬੱਚਾ ਹੈਗਾ, ਇਹ ਦੇਸੀ ਬੱਚਾ ਨਾ ਮਗਰ।
ਹਾਂਜੀ ਹਾਂਜੀ, ਦੇਸੀ।
ਹਾਂਜੀ ਹਾਂਜੀ, ਠੀਕ ਹੈ ਜੀ, ਆ ਜਾਓ।
ਆਹ ਦੇਖੋ ਜੀ, ਠੀਕ ਆ। ਤੇ ਨਾਰਮਲੀ ਜਿਹੜੀ ਦੋਸਤੋ ਫੈਟ ਫੂਡ ਵੀ ਚੰਗੀ ਹੁੰਦੀ ਆ।
ਇਹਦੀ ਫੈਂਡ ਜੀ ਸੱਠ ਫੈਂਡ ਹੈ।
ਹਾਂ, ਮੱਝਾਂ ਦਾ ਦੁੱਧ ਹੀ ਹੈ ਜੀ, ਮੱਝ ਹੀ ਹੈਗੇ।
ਹਾਂਜੀ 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 ਮੱਝ ਠੰਡੀ ਸੀਲ ਹੈ ਬਿਲਕੁਲ, ਇਸ ਤਰ੍ਹਾਂ ਪਿਓ ਵੰਗਾ ਪਾਓ ਨਾ ਪਾਓ।
ਤੇ ਹਾਂ, ਇਹਦਾ ਸਾਹਿਬ ਨੇ ਕਿੰਨਾ ਮੁੱਲ ਕੀ ਹੈ?
ਇਹਦਾ ਮੁੱਲ ਸੰਧੂ ਸਾਹਿਬ ਸਿਰਫ ਪੰਤਾਲੀ ਹਜ਼ਾਰ ਰੁਪਇਆ, ਬਿਆਲੀ ਹਜ਼ਾਰ ਦੀ ਦਾਂਗੇ ਮਾਨਤਾਨ ਕਰਦਾ।
ਅੱਛਾ ਜੀ, ਠੀਕ ਹੈ।
ਹਾਂਜੀ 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 ਬਿਆਲੀ ਲੱਖ ਦੇ ਦਾਂਗੇ।
ਬਿਆਲੀ ਦੀ ਲਾਸਟ ਹੁੰਦੀ ਹੈ ਜੀ।
ਬਾਕੀ ਮੌਕੇ ਤੇ ਮਾਨਤਾਨ ਭਾਈ ਤੁਹਾਡਾ ਕਰ ਦਾਂਗੇ।
ਠੀਕ ਆ। ਪੰਤਾਲੀ ਹਜ਼ਾਰ ਜਿਹੜਾ ਦੋਸਤੋ ਡਿਮਾਂਡ ਆ ਤੇ ਬਿਆਲੀ ਹਜ਼ਾਰ ਵੀਰਾਂ ਦਾ ਵੀ ਲਾਸਟ ਲੈ ਦੇ ਆ। ਠੀਕ ਆ, ਕ੍ਰੋਸ ਅੰਗ ਦੇ ਵਿੱਚ ਆ, ਵਹਿੜ ਚੰਗੀ ਆ।
ਚੌਦਾਂ ਪਲੱਸ ਬੋਲਾ,
ਆ ਥਣ ਜ਼ਰੂਰ ਇੱਕ ਵਾਰੀ ਆ ਗੌਰ ਕਰਿਓ ਮਾੜਾ ਜਿਹਾ। ਆਹ ਦੇਖੋ ਜੀ, ਠੀਕ ਆ, ਆਹ ਥਣ ਜੇ। ਤੇ ਹੁਣ ਚਵਾਈ ਵੀਰ ਕਿੰਨੀ ਆਪਣੀ ਲੱਗੀ ਇਹਨੂੰ?
ਚੌਦਾਂ ਪਲੱਸ ਤੁਹਾਨੂੰ ਆਖਣਾ ਬੋਲਾ।
ਚੌਦਾਂ ਪਲੱਸ ਹੈ ਜੀ, ਤੀਜੇ ਕੁ ਦਿਨ ਦੇ ਵਿੱਚ ਨਾ।
ਹਾਂਜੀ ਹਾਂਜੀ ਦੁੱਧ ਦੇ ਘੱਟ ਤੋਂ ਘੱਟ ਵੀ ਸੋਲਾਂ ਪਲੱਸ ਆਰਾਮ ਨਾਲ ਜਾਊਗੀ।
ਠੀਕ ਆ ਜੀ, ਠੀਕ ਆ।
ਹਾਂਜੀ
ਵਹਿੜ ਪੂਰੀ ਆ, ਠੰਡੀ ਸੀਲ ਆ, ਸਾਊ ਪੂਰੀ ਆ। ਆਪਾਂ ਦੂਜੀ ਵਹਿੜ ਜਿਹੜੀ ਹੈਗੀ ਚਵਾਈ ਕਰਕੇ ਉਹਦੀ ਦਿਖਾ ਦਈਏ।
ਹਾਂ
ਠੀਕ ਹੈ ਜੀ। ਜਿਹੜੀ ਦੋਸਤੋ ਇੱਕ ਲਾਸਟ ਤੇ ਸੈਕਿੰਡ ਲਾਸਟ ਮੈਂ ਤੁਹਾਨੂੰ ਵਹਿੜ ਦਿਖਾਈ ਸੀਗੀ, ਸੂਈ ਸਵਾਈ ਆ, ਇਹਦੀ ਚਵਾਈ ਆਪਾਂ ਤੁਹਾਨੂੰ ਕਰਕੇ ਦਿਖਾ ਦਿੰਦੇ ਆ, ਪੂਰੇ ਥਣ ਭਰਾ ਕੇ ਵਿਖਾ ਦਿੰਦੇ ਆ ਵੀ ਕੋਈ ਬਾਤ ਘੱਟ ਕੋਈ ਚੀਜ਼ ਤੇ ਨਹੀਂ ਹੈਗੀ। ਆਓ ਚਵਾਈ ਕਰਦੇ ਆ, ਬੱਚਾ ਛੱਡ ਦਿੰਦੇ ਆ ਜੀ।
ਆ ਵੇਖ ਲਓ ਸੰਧੂ ਸਾਹਿਬ।
ਠੀਕ ਹੈ ਜੀ, ਬਰਾਬਰ ਖਾਲੀ ਹੋ ਗਿਆ ਜੀ।
ਹਾਂਜੀ
ਇਹ ਅਗਲੇ ਥਣਾਂ ਦੀ ਚਵਾਈ ਵੇਖੋ ਜੀ।
ਲਓ ਵੀ ਦੋਸਤੋ, ਬਿਲਕੁਲ ਇੱਕੋ ਜਿਹੀ ਜਿਹੜੀ ਆ ਖਾਲੀ ਕਰ ਦਿੱਤੀ ਹੈ ਵੀਰ ਨੇ, ਠੀਕ ਆ।
ਖਾਣ ਭਰੋਸਾ ਲਓ ਭਾਈ, ਖਾਣ ਬਿਲਕੁਲ ਬਰਾਬਰ।
ਤੇ ਬਿਲਕੁਲ ਜਿਹੜੇ ਆ ਹਵਾਨਾ ਬਿਲਕੁਲ ਨਿੰਬੂ ਵਾਂਗੂ ਜਿਹੜਾ ਨੁੱਚੜ ਗਿਆ, ਵੇਖੋ ਕਰੋ ਚੈੱਕ, ਠੀਕ ਆ। ਲਓ ਵੀ
ਇਹ ਦਸ ਗਿਆਰਾਂ ਲੀਟਰ ਦੀ ਵੀਰ ਜੀ ਬਾਤ ਤੁਹਾਡੇ ਸਾਹਮਣੇ।
ਦਸ ਗਿਆਰਾਂ ਲੀਟਰ ਦੀ ਵੀਰਾਂ ਦਾ ਬਾਲਟੀ, ਬਾਕੀ ਝੱਗ ਸਮੇਤ ਜਿੰਨਾ ਵੀ ਤੁਹਾਡੀ ਸਮਝ ਵਿੱਚ ਆਉਂਦਾ ਤੁਸੀਂ ਮੰਨ ਸਕਦੇ ਹੋ, ਠੀਕ ਆ।
ਇਹ ਬਾਈ ਜੀ ਸਵੇਰੇ ਸੱਤ ਵਜੇ ਚੋਈ ਹੈ ਸੰਧੂ ਸਾਹਿਬ, ਹੁਣ ਟਾਈਮ ਵੇਖ ਲਓ ਕਿਹੜਾ ਹੋਇਆ ਜੀ।
ਤਾਂ ਸੱਤ ਵਜੇ ਸੁਬਾਹ ਚੋਈ ਸੀਗੀ।
ਹਾਂਜੀ ਹਾਂਜੀ, ਇਹ ਟਾਈਮ ਨਹੀਂ ਆ ਪੂਰਾ ਨਾ।
ਬਿਲਕੁਲ।
ਹਾਂਜੀ, ਇਹਦਾ ਪਚਵੰਜਾ ਦੀ ਹਾਂ ਨਾਲ।
ਅੱਛਾ, ਇਹਦਾ ਮੁੱਲ ਕਿੰਨਾ ਵੀਰ ਕੀਤਾ ਸੀ? ਪਚਵੰਜਾ ਹਜ਼ਾਰ, ਠੀਕ ਹੈ।
ਹਾਂਜੀ ਹਾਂਜੀ,
ਤੇ
ਇਹ ਪੰਜ ਨਹੀਂ ਵੱਜੇ ਜੀ, ਸੱਤ ਵਜੇ ਚੋਈ ਹੈ, ਦੋ ਘੰਟੇ ਪਹਿਲਾਂ ਚਵਾਈ ਹੋਈ ਦੀ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਹਾਂਜੀ ਹਾਂਜੀ, ਬਾਕੀ ਆਪਣੀ ਤਸੱਲੀ ਕਰੋ ਦੋ ਟਾਈਮ ਆਣ ਕੇ।
ਜੀ ਜੀ।
ਹਾਂਜੀ
ਤੇ ਸਾਹਿਬ ਵੀਰ ਇੱਕ ਨੰਬਰ ਆਪਣੇ ਦੇ ਦਿਓ।
ਹਾਂਜੀ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ।
ਹਾਂਜੀ, ਠੀਕ ਹੈ ਜੀ, ਠੀਕ ਆ। ਸੋ ਦੋਸਤੋ, ਇਹ ਸਨ ਵੀਰ ਸਾਹਿਬ ਗੁਰਸਾਹਿਬ ਵੀਰ ਆ। ਪਿੰਡ ਜਿਹੜਾ ਵੱਡੇ ਸਭਰਾ ਹੈਗਾ, ਸਭਰਾ ਪਿੰਡ ਆ ਦੋਸਤੋ, ਮਾਝੇ ਦਾ ਪਿੰਡ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਿੰਡ ਵਿਜ਼ਿਟ ਕਰਕੇ ਤੁਸੀਂ ਜਿਹੜੀ ਆ ਦੋਸਤੋ ਤਸੱਲੀ ਦੇ ਨਾਲ ਜਿਹੜੀ ਆ ਚੁਵਾਈ ਕਰ ਸਕਦੇ ਹੋ। ਜਿਹੜੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਏ ਆ, ਜਿਹੜੇ ਸੂਣ ਵਾਲੇ ਆ, ਖਾਸ ਤੌਰ ਤੇ ਥਣਾਂ ਦੀ ਆਪਦੀ ਚੈੱਕ ਪਾਸ ਕਰਕੇ ਲੈ ਕੇ ਜਾਇਓ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।